ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡੇ ਆਪਣੇ ਪੇਜ ਵਾਲੀਬਾਲ ਸ਼ੂਟਿੰਗ craze ਤੇ। ਲਾਈਵ ਕਰ ਰਹੇ ਹਾਂ ਸ਼ਹਿਰ ਬਠਿੰਡਾ ਨਿਰੋਲ ਵਾਲੀਬਾਲ ਮੀਡੀਅਮ ਦਾ ਟੂਰਨਾਮੈਂਟ ਆ ਵੀਰੇ। ਹਾਂਜੀ ਹਾਂਜੀ।
ਹੈਲੋ।
ਸ਼ਹਿਰ ਬਠਿੰਡਾ ਵਾਲੀਬਾਲ ਸ਼ੂਟਿੰਗ ਮੀਡੀਅਮ ਨਿਰੋਲ ਟੂਰਨਾਮੈਂਟ ਵੀਰੇ ਲਾਈਵ ਕਰ ਰਹੇ ਹਾਂ ਅੱਜ। ਲਾਈਵ ਦੀ ਅਪਡੇਟ ਜ਼ਰੂਰ ਦਿਓ ਜਿੰਨੇ ਭਰਾ ਲਾਈਵ ਨਾਲ ਜੁੜੇ ਹੋ। ਹਾਂਜੀ ਹਾਂਜੀ, ਕਰਿਓ ਕਰਿਓ ਸ਼ੇਅਰ ਬਾਈ, ਜਿੰਨੇ ਭਰਾ ਲਾਈਵ ਨਾਲ ਜੁੜੇ ਹੋ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ। YouTube page ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਵੀਰੇ। ਸ਼ਹਿਰ ਬਠਿੰਡੇ ਨਿਰੋਲ ਵਾਲੀਬਾਲ ਸ਼ੂਟਿੰਗ ਮੀਡੀਅਮ ਟੂਰਨਾਮੈਂਟ ਬਾਈ, ਦੋ ਗਰਾਊਂਡ ਆ, ਦੋਨੇ ਗਰਾਊਂਡ ਬਿਲਕੁਲ ਰੈਡੀ ਆ ਬਾਈ। ਹਾਂਜੀ ਹਾਂਜੀ, ਕਰਿਓ ਲਾਈਵ ਦੀ ਅਪਡੇਟ ਜ਼ਰੂਰ ਦਿਓ ਵੀਰੇ, ਜਿੰਨੇ ਭਰਾ ਲਾਈਵ ਨਾਲ ਜੁੜੇ ਹੋ। YouTube page ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ ਵੀਰੇ। ਵੀਰੇ, ਜਿੰਨੀਆਂ ਵੀ ਨਿਰੋਲ ਟੀਮਾਂ ਬਠਿੰਡੇ ਸ਼ਹਿਰ ਖੇਡਣਾ ਚਾਹੁੰਦੀਆਂ ਵੀਰੇ, ਜਲਦੀ ਤੋਂ ਜਲਦੀ ਪਹੁੰਚਣ ਦੀ ਕਿਰਪਾਲਤਾ ਕਰੋ ਬਾਈ ਜੀ, ਜੋ ਵੀਰੇ ਆਪਾਂ ਟਾਈਮ ਨਾਲ ਟੂਰਨਾਮੈਂਟ ਸਟਾਰਟ ਕਰ ਸਕੀਏ। ਹਾਂਜੀ ਹਾਂਜੀ ਵੀਰੇ, ਜਿੰਨੀਆਂ ਵੀ ਸ਼ਹਿਰ ਨਿਰੋਲ ਬਠਿੰਡੇ ਨਿਰੋਲ ਟੂਰਨਾਮੈਂਟ ਖੇਡਣਾ ਚਾਹੁੰਦੀਆਂ ਵੀਰੇ, ਜਲਦੀ ਤੋਂ ਜਲਦੀ ਪਹੁੰਚਣ ਦੀ ਕਿਰਪਾਲਤਾ ਕਰੋ ਬਾਈ ਜੀ। ਦੋ ਗਰਾਊਂਡ ਆ, ਦੋਨੇ ਗਰਾਊਂਡ ਬਿਲਕੁਲ ਰੈਡੀ ਆ, ਦੋਨਾਂ ਤੇ ਲਾਈਟਾਂ ਲੱਗੀਆਂ ਬਾਈ। ਲਾਈਵ ਦੀ ਅਪਡੇਟ ਜ਼ਰੂਰ ਦਿਓ ਵੀਰੇ, ਜਿੰਨੇ ਭਰਾ ਲਾਈਵ ਨਾਲ ਜੁੜੇ ਹੋ। ਕਰਿਓ ਕਰਿਓ ਸ਼ੇਅਰ ਬਾਈ ਇੱਕ ਇੱਕ। ਕੱਪ ਵੀ ਬਹੁਤ ਸੋਹਣੇ ਬਣੇ ਆ ਵੀਰੇ। ਜੁੜੇ ਰਹੋ ਲਾਈਵ ਨਾਲ, ਕਰਾਂਗੇ ਥੋੜੇ ਟਾਈਮ ਬਾਅਦ ਅਪਡੇਟ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਵੀਰੇ। ਲੋਕਲ ਨਿਰੋਲ ਸ਼ਹਿਰ ਵੀਰੇ, ਨਿਰੋਲ ਟੂਰਨਾਮੈਂਟ ਆ ਬਿਲਕੁਲ। ਹਾਂਜੀ ਹਾਂਜੀ, ਧੰਨਵਾਦ ਜੀ, ਧੰਨਵਾਦ। ਰਾਜੂ ਮਿੱਡਾ ਜੀ, ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਕਿੱਥੇ ਹੋ? ਆ ਜਾਓ ਵੀਰੇ, ਨਿਰੋਲ ਟੂਰਨਾਮੈਂਟ ਆ ਬਿਲਕੁਲ ਬਾਈ ਜੀ। ਧੰਨਵਾਦ ਧੰਨਵਾਦ, ਸ਼ੁਕਰੀਆ ਬਾਈ। ਸ਼ੇਅਰ ਜ਼ਰੂਰ ਕਰਿਓ, ਜੁੜੇ ਰਹੋ ਲਾਈਵ ਨਾਲ। ਮਿਲਦੇ ਆ ਥੋੜੇ ਟਾਈਮ ਬਾਅਦ, ਟਾਈਆਂ ਪਾਵਾਂਗੇ ਬਾਈ ਜੀ। ਧੰਨਵਾਦ ਸਾਰੇ ਭਰਾਵਾਂ ਦਾ।